ਹਾਂਜੀ ਮਿੱਤਰੋ, ਅੱਜ ਮੋਗਾ ਮੰਡੀ ਦੇ ਵਿੱਚ ਫੇਰ ਅੱਗੇ ਆ ਗਿਆ ਮਹਿੰਦਰਾ 265 DI ਤੇ ਇਹਦੀ ਡਿਮਾਂਡ ਹੈਗੀ ਆ, ਇਹਦੀ ਡਿਮਾਂਡ ਲਿਖੀ ਨਹੀਂ ਹੋਈ। ਤੇ ਇਹ ਤੋਂ ਬਾਅਦ ਫਾਰਮ ਟਰੈਕ 60 2003 ਮਾਡਲ, 2,55,000 ਰੁਪਏ ਡਿਮਾਂਡ, ਬਿਨਾਂ ਪਾਵਰ ਸਟੀਅਰਿੰਗ ਤੋਂ। ਸੋਨਾਲੀਕਾ 60 ਤੇ RX 60 ਤੇ ਇਹਦੀ ਡਿਮਾਂਡ ਵੀ ਹੈ ਨਹੀਂ ਲਿਖੀ। ਇਹ ਤੋਂ ਅਗਾਂਹ ਆ ਗਿਆ ਵਾ ਫਾਰਮ ਟਰੈਕ 60 ਬਿਨਾਂ ਪਾਵਰ ਸਟੀਅਰਿੰਗ ਤੋਂ, 2007 ਮਾਡਲ, 2,75,000 ਰੁਪਏ ਡਿਮਾਂਡ ਤੇ ਪਿਛਲੇ ਟਾਇਰ 14 ਦੇ ਇਹਦੇ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਆ। ਨਾਲ ਹੀ ਹੈਗਾ 735 1991 ਮਾਡਲ, 1,35,000 ਰੁਪਏ ਡਿਮਾਂਡ ਵਾ ਤੇ 12 ਦੇ ਟਾਇਰ ਆ। ਤੇ ਇਹ ਤੋਂ ਅਗਾਂਹ ਆ ਗਿਆ ਵਾ HMT 911 ਤੇ 94 ਮਾਡਲ, 2,40,000 ਰੁਪਏ ਡਿਮਾਂਡ। ਤੇ ਇਹ ਤੋਂ ਅਗਾਂਹ ਆ ਗਿਆ ਵਾ 735 FE, 1,85,000 ਰੁਪਏ ਡਿਮਾਂਡ, 1999 ਮਾਡਲ। ਤੇ ਇਹ ਤੋਂ ਅਗਾਂਹ ਆ ਗਿਆ ਸੋਨਾਲੀਕਾ 2009 ਮਾਡਲ, 3,35,000 ਰੁਪਏ ਡਿਮਾਂਡ।
911 ਤੇ DI ਦੋਨੇ ਇੱਕ ਮਾਲਕ ਦੇ ਟਰੈਕਟਰ ਹੈ। ਪਿੰਡ ਸੇਖਵਾਂ, ਠੀਕ ਹੈ, ਤਲਵੰਡੀ ਭਾਈ ਦੇ ਨੇੜੇ। 911 ਤੇ 265।
ਮੋਬਾਈਲ ਨੰਬਰ ਦੇ ਦੇ। ਮੋਬਾਈਲ ਨੰਬਰ ਦੇ ਦੇ।
ਉਹ ਆ ਤੁਹਾਨੂੰ ਨਾ ਫੜਾ ਭਰਾਵਾ, ਆ ਬਾਈ ਨੂੰ ਫੜਾ।
99146 95890।
ਪਿੰਡ ਕਿਹੜਾ ਆਪਣਾ ਜੀ?
ਪਿੰਡ ਸੇਖਵਾਂ, ਜੀਰੇ ਦੇ ਕੋਲੇ।
ਟਰੈਕਟਰ ਭਰਾਵਾ ਕੇ ਲੈ ਜਾਂਦੇ ਨੇ ਯਾਰ।
ਜਿਹੜਾ 911 ਤੇ
DI 265।
ਠੀਕ ਹੈ ਜੀ।
ਹਾਂਜੀ ਮਿੱਤਰੋ, ਆ 911 94 ਮਾਡਲ, 2,40,000 ਰੁਪਏ ਡਿਮਾਂਡ ਆ। ਤੇ ਟਰੈਕਟਰ ਤੁਸੀਂ ਵਾਹ ਕੇ ਮਾਲਕ ਵੱਲੋਂ ਆ ਤੇ ਵਾਹ ਕੇ ਚੈੱਕ ਕਰਕੇ ਲੈ ਸਕਦੇ। 16 ਟਾਇਰ ਆ ਪਿਛਲੇ JK ਦੇ, 16 9 28 ਦੇ, ਬਿਨਾਂ ਪਾਵਰ ਸਟੀਅਰਿੰਗ ਤੋਂ ਟਰੈਕਟਰ ਆ, ਬਹੁਤ ਵਧੀਆ ਕੰਡੀਸ਼ਨ ਦਾ 911 ਪਿਆ HMT, ਜਿਹਨੇ ਬਾਈ ਨੇ ਤਿਆਰ ਕਰਾਉਣਾ ਹੋਵੇ। ਇਹ ਜੀਰੇ ਏਰੀਏ 'ਚ ਖੜੇ ਆ। ਤੇ ਇਹ ਤੋਂ ਅਗਾਂਹ ਆ 265 ਮਹਿੰਦਰਾ 265 DI ਤੇ 2005 ਨੰਬਰ ਆ ਤੇ ਇਹਦੀ ਡਿਮਾਂਡ ਹੈਗੀ ਆ 1,35,000 ਰੁਪਈਆ, 94 ਮਾਡਲ ਆ। ਕੰਡੀਸ਼ਨ ਚੈੱਕ ਕਰ ਸਕਦੇ, 12 ਟਾਇਰ ਆ ਪਿਛਲੇ, ਇੱਕੋ ਘਰ ਆ। ਇਹਦੇ ਬਾਅਦ ਸਵਰਾਜ 855 2001 ਮਾਡਲ ਤੇ 2001 ਮਾਡਲ ਆ, ਤੇਲ ਬ੍ਰੇਕਾਂ, 255 ਇਹਦੀ ਡਿਮਾਂਡ ਆ, ਬਿਨਾਂ ਪਾਵਰ ਸਟੀਅਰਿੰਗ ਤੋਂ। ਆ ਗਿਆ ਇਹ ਤੋਂ ਅਗਾਂਹ 2010 ਮਾਡਲ, 4,35,000 ਰੁਪਏ ਡਿਮਾਂਡ ਆ। ਤੇ ਇਹ ਤੋਂ ਅਗਾਂਹ ਆ ਗਿਆ ਵਾ 2009 ਮਾਡਲ, 3,65,000 ਰੁਪਏ ਡਿਮਾਂਡ।
ਉਹਦੇ ਬੈਂਪਰ ਕੰਮ ਦਾ ਮੈਨੂੰ ਫੋਨ ਲਾਇਆ ਨੂੰ ਜਾਂ ਬੈਂਪਰ ਆ ਗਿਆ।
ਤੇ ਇਹ ਤੋਂ ਅਗਾਂਹ HMT 911 99 model, 2,20,000 ਰੁਪਏ ਡਿਮਾਂਡ, 16 ਟਾਇਰ ਪਿਛਲੇ ਨਵੇਂ ਆ। 2000 ਆਪਣਾ ਫਾਰਮ ਟਰੈਕ 60 ਆ ਗਿਆ, 98 ਮਾਡਲ, 2,20,000 ਰੁਪਏ ਡਿਮਾਂਡ। ਇਹ ਤੋਂ ਬਾਅਦ 855 ਨਵਾਂ ਮਾਡਲ, ਇਹਦੀ ਡਿਮਾਂਡ 6 ਲੱਖ ਤੇ 6 ਲੱਖ ਤੇ 6 ਲੱਖ ਤੇ 90,000 ਦੇ ਕਰੀਬ ਆ। ਤੇ ਇਹ ਤੋਂ ਅਗਾਂਹ ਆ ਗਿਆ ਜੌਨ ਡੀਅਰ 5405, 20 ਮਾਡਲ ਆ, 8 ਲੱਖ ਤੇ 85,000 ਰੁਪਏ ਡਿਮਾਂਡ। 16 ਟਾਇਰਾਂ, ਜਮਾਂ ਨਵੇਂ, 90 ਪੈਸੇ ਟਾਇਰ ਪਏ ਹੋਣਗੇ। ਅਗਲੇ ਟਾਇਰ ਵੀ ਇੰਨੇ ਬਹੁਤ ਵਧੀਆ ਕੰਡੀਸ਼ਨ ਦਾ। ਤੇ ਇਹਦੀ ਆਪਾਂ ਇਹ ਤੋਂ ਅਗਾਂਹ ਆ ਗਿਆ ਇੰਡੋ ਫਾਰਮ। ਇੰਡੋ ਫਾਰਮ 2016 ਮਾਡਲ, 3 ਲੱਖ ਤੇ 25,000 ਰੁਪਏ ਡਿਮਾਂਡ। ਸੋਨਾਲੀਕਾ 750, 2003 ਮਾਡਲ, 2 ਲੱਖ ਤੇ 55,000 ਰੁਪਏ ਡਿਮਾਂਡ। ਤੇ ਇਹ ਤੋਂ ਬਾਅਦ ਸਵਰਾਜ 855, 2004 ਮਾਡਲ, 2,95,000 ਰੁਪਏ ਡਿਮਾਂਡ। ਪਿਛਲੇ ਟਾਇਰ 14 ਦੇ ਇਹਦੇ। ਕੰਡੀਸ਼ਨ ਚੈੱਕ ਕਰ ਸਕਦੇ ਨਹੀਂ, ਪਿਛਲੇ ਟਾਇਰ 13 6 28 ਦੇ ਇਹਦੇ। ਤੇ ਇਹਦੇ ਨਾਲ ਹੀ ਆ ਗਿਆ ਵਾ 12 ਟਾਇਰਾਂ ਦੇ ਵਿੱਚ 241 ਆਈਸਰ ਤੇ 21 ਮਾਡਲ ਆ, ਇਹਦੀ 3 ਲੱਖ ਤੇ 15,000 ਰੁਪਏ ਡਿਮਾਂਡ ਆ ਇਹਦੀ। ਤੇ ਇਹਦੇ HMT 65 22, 2012 model, 4 lakh ਤੇ 25,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ ਆ, ਰੰਗ ਪੇਂਟ ਦਾ ਓਕੇ ਟਰੈਕਟਰ। ਤੇ 744 FE 2002 model, 2 ਲੱਖ ਤੇ 35,000 ਰੁਪਏ ਡਿਮਾਂਡ। ਇਹ ਤੋਂ ਅਗਾਂਹ ਆ ਗਿਆ ਵਾ 2012 ਮਾਡਲ, 3 ਲੱਖ ਤੇ 85,000 ਰੁਪਏ ਡਿਮਾਂਡ। ਕੰਡੀਸ਼ਨ ਚੈੱਕ ਕਰ ਸਕਦੇ, ਨਿਊ ਹਾਲੈਂਡ 5500। ਇਹ ਤੋਂ ਅਗਾਂਹ ਆ ਗਿਆ 1999 ਮਾਡਲ, 1 ਲੱਖ ਤੇ 90,000 ਰੁਪਏ ਨਾਲ ਬੀ ਮਹਿੰਦਰਾ। ਤੇ 5310 2009 ਮਾਡਲ ਤੇ 5 ਲੱਖ 10,000 ਰੁਪਏ ਮੈਂ ਟੌਪ ਮਾਡਲ ਆ। ਤੇ ਨਾਲ ਹੀ ਆ ਗਿਆ ਵਾ 2021 ਮਾਡਲ, 7 ਲੱਖ ਤੇ 85,000 ਰੁਪਏ ਨਾਲ 5405। ਤੇ 2021 ਮਾਡਲ, 6 ਲੱਖ ਤੇ 25,000 ਰੁਪਏ ਡਿਮਾਂਡ। ਤੇ ਕਬੂਟਾ ਕੰਡੀਸ਼ਨ ਚੈੱਕ ਕਰ ਸਕਦੇ ਆ। ਤੇ ਇਹ ਤੋਂ ਅਗਾਂਹ ਆ ਗਿਆ 2019 ਮਾਡਲ ਆ ਅਰਜਨ ਨੋਵੋ, ਨਹੀਂ, ਅਰਜਨ ਅਲਟਰਾ, 8 ਲੱਖ ਤੇ 85,000 ਰੁਪਏ ਡਿਮਾਂਡ। ਜਿੰਨੇ ਪਿੱਛੇ ਸਾਰੇ ਟਰੈਕਟਰ ਸੀ, ਸਾਰੇ ਪਾਵਰ ਸਟੀਅਰਿੰਗ ਸੀਗੇ, ਆ ਬਿਨਾਂ ਪਾਵਰ ਸਟੀਅਰਿੰਗ ਆ ਗਿਆ ਵਾ 5245 DI Massey ਤੇ 2009 ਮਾਡਲ ਆ, 2 ਲੱਖ ਤੇ 95,000 ਰੁਪਏ ਦਾ। ਆ ਗਿਆ ਸੋਨਾਲੀਕਾ। ਹੁਣੇ ਵੀਰ ਮੇਰੇ ਇਹਦੀ ਕਲਿੱਪ ਵਿੱਚ ਜੋੜ ਦਾਂਗੇ। ਇਹ ਵੀਰ ਆਪਣੇ ਟਰਾਈ ਲੈਣ ਗਏ ਸੀ, ਉਹਦੀ ਕਲਿੱਪ ਜੋੜ। 1999 ਮਾਡਲ, 2 ਲੱਖ ਤੇ 40,000 ਰੁਪਏ ਡਿਮਾਂਡ। ਆ ਹੋ ਰਹੀ ਆ ਟਰੈਕਟਰ ਦੀ ਟਰਾਈ, ਸੋਨਾਲੀਕਾ ਜਿਹੜਾ 60 ਖੜਾ ਸੀ ਇੱਥੇ। ਤੇ 2008 ਮਾਡਲ, 2 ਲੱਖ ਤੇ 98,000 ਰੁਪਏ ਡਿਮਾਂਡ। 744 ਬਿਨਾਂ ਪਾਵਰ ਸਟੀਅਰਿੰਗ ਤੋਂ। ਸਟੈਂਡਰਡ ਆ ਗਿਆ ਵਾ 5 ਮਾਡਲ ਤੇ 1.5 ਲੱਖ ਦਾ। 345 ਤੇ 855 ਆ ਗਿਆ 14 ਮਾਡਲ, 5 ਲੱਖ ਤੇ 15,000 ਰੁਪਏ ਡਿਮਾਂਡ। ਵਧੀਆ ਕੰਡੀਸ਼ਨ ਟਾਇਰ। 5310 2018 ਮਾਡਲ, 7 ਲੱਖ ਤੇ 25,000 ਰੁਪਏ ਡਿਮਾਂਡ। ਫਾਰਮ ਟਰੈਕ 60 ਹੈਗਾ ਵਾ, 10 ਮਾਡਲ, 3 ਲੱਖ ਤੇ 45,000 ਰੁਪਏ ਡਿਮਾਂਡ, ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਇਹ ਤੋਂ ਆ ਗਿਆ ਵਾ AC DI 450, 2012 model, 2 lakh 55,000 ਰੁਪਏ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਬਹੁਤ ਸਾਫ ਆ, 16 ਟਾਇਰ ਆ। ਨਾਲ ਹੀ ਆ ਗਿਆ ਵਾ ਮਹਿੰਦਰਾ 265 DI, 265 DI ਤੇ ਇਹਦੀ ਡਿਮਾਂਡ ਹੈਗੀ ਆ, 2002 ਮਾਡਲ ਆ, ਪੇਂਟ ਹੋਇਆ ਹੈ ਮੈਨੂੰ ਲੱਗਦਾ ਟਰੈਕਟਰ, ਤੇ 2 ਲੱਖ ਤੇ 62,000 ਰੁਪਏ ਡਿਮਾਂਡ ਹੈ ਇਹਦੀ।
ਤੇ ਨਹੀਂ, ਓਰੀਜਨਲ ਪੇਂਟ ਆ ਵੀਰ ਮੇਰੇ ਨਾਲ ਦਾ, ਚੈੱਕ ਕਰ ਸਕਦੇ ਆ। ਉਹ ਮਡਗਾਰਡ ਥੱਲੇ ਇਕੱਲੇ ਪੇਂਟ ਹੋਏ ਆ, ਇਹਦੇ ਕਰਕੇ ਲੱਗਾ। ਅੱਗੇ ਆ ਗਿਆ ਮਹਿੰਦਰਾ 575 DI XP plus, ਇਹਦੀ ਡਿਮਾਂਡ ਹੈਗੀ 2021 ਮਾਡਲ, 5,45,000 ਰੁਪਏ ਡਿਮਾਂਡ, 5.45 ਦਾ। ਨਾਲ ਹੀ ਹੈਗਾ 5310, 5310 11 ਮਾਡਲ, 5,55,000 ਰੁਪਏ ਡਿਮਾਂਡ। 10 ਮਾਡਲ ਆ ਗਿਆ ਦੁਕਾਨ, 3 ਲੱਖ ਰੁਪਏ ਦਾ ਪੂਰੇ ਦਾ ਫੁੱਲ, 2010 ਮਾਡਲ ਆ, ਅਰਜਨ ਅਲਟਰਾ 1, ਪਿਛਲੇ ਟਾਇਰ 40 ਕੁ ਪੈਸੇ ਹੈਗੇ ਆ ਤੇ 16 ਦੇ। ਆ ਗਿਆ 94 ਮਾਡਲ, 1,60,000 ਰੁਪਏ ਡਿਮਾਂਡ, ਸੋਨਾਲੀਕਾ, ਸੋਨਾਲੀਕਾ। ਨਾਲ ਹੀ ਆ ਗਿਆ ਮਹਿੰਦਰਾ 265 DI, ਇਹਦੀ ਡਿਮਾਂਡ ਹੈਗੀ 94 ਮਾਡਲ, 1,35,000 ਰੁਪਏ ਡਿਮਾਂਡ। ਤੇ ਦੂਜਾ ਸੋਨਾਲੀਕਾ, ਸੋਨਾਲੀਕਾ 2002 ਮਾਡਲ, 1,75,000 ਰੁਪਏ ਡਿਮਾਂਡ, 740 DI ਬਿਨਾਂ ਪਾਵਰ ਸਟੀਅਰਿੰਗ ਤੋਂ। ਤੇ ਇਹ ਦੁਕਾਨ ਆ ਗਿਆ ਵਾ ਸਵਰਾਜ 2002 ਮਾਡਲ ਤੇ 2,80,000 ਰੁਪਈਆ, 280 ਡਿਮਾਂਡ ਹੈ ਇਹਦੀ, ਬਾਹਰ ਪੰਪ ਵਾਲਾ ਟਰੈਕਟਰ ਆ। 475 DI 2000 model, 1,77,000 ਰੁਪਈਆ। 855 ਨਵਾਂ ਮਾਡਲ 2022, 6,65,000 ਰੁਪਈਆ ਡਿਮਾਂਡ। ਤੇ ਇਹ ਦੁਕਾਨ ਆ ਗਿਆ ਫਾਰਮ ਟਰੱਕ 60, ਫਾਰਮ ਟਰੱਕ 60 ਹੈਗਾ, 1997 ਮਾਡਲ ਆ, 1,60,000 ਰੁਪਈਆ ਡਿਮਾਂਡ ਆ, ਡਬਲ ਕਲੱਚ ਆ ਟਰੈਕਟਰ। ਤੇ ਕੰਡੀਸ਼ਨ ਚੈੱਕ ਕਰ ਸਕਦੇ ਆ, ਪਿਛਲੇ 14 9 28 ਦੇ ਟਾਇਰ ਆ, 40 ਪੈਸੇ ਦੇ ਟਾਇਰ ਪਏ ਆ। ਤੇ ਇਹ ਦੁਕਾਨ ਹੈਗਾ ਵਾ 855, ਇਹ ਵੀ ਐਫ ਨਵਾਂ ਮਾਡਲ, 18 ਮਾਡਲ ਹੀ ਆ, 8 5,85,000 ਰੁਪਈਆ ਡਿਮਾਂਡ ਆ। ਕੰਡੀਸ਼ਨ ਟਾਇਰਾਂ ਦੀ ਚੈੱਕ ਕਰ ਸਕਦੇ ਆ, ਇਹਦੇ ਵੀ ਟਾਇਰ ਬਹੁਤ ਵਧੀਆ ਕੰਡੀਸ਼ਨ ਦੇ ਪਏ ਆ, ਨਾਲ ਦੇ ਟਾਇਰ ਆ, ਮਾਲਕ ਵੱਲੋਂ ਕਿਹਾ ਗਿਆ ਵਾ ਕਿ ਨਾਲ ਦੇ ਟਾਇਰ ਆ ਇਹਦੇ, MRF ਦੇ ਟਾਇਰ ਆ। ਆਹ ਨਾਲ ਆ ਗਿਆ 2008 ਮਾਡਲ ਤੇ।